ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੇ ਕਿਸਾਨ ਭਰਾ ਆਪਣੀ ਵੀਡੀਓ ਦੇਖ ਰਹੇ ਆ ਆਪਣੇ ਚੈਨਲ ਤੇ, ਆਪਣਾ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਜ ਆਪਾਂ ਸਪਰੇਅ ਦਾ ਕੰਮ ਸ਼ੁਰੂ ਕੀਤਾ ਹੈ ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਅੱਜ ਆਪਾਂ ਕਿਹੜੀ ਸਪਰੇਅ ਕਰ ਰਹੇ ਹੈ। ਤੇ ਜੀਰੀ ਆਪਣੀ ਭਗੌਲੇ ਦੇ ਵਿੱਚ ਆਉਣ ਵਾਲੀ ਹੈ ਤੇ ਗੋਹ ਬੰਨ੍ਹਨੀ ਸ਼ੁਰੂ ਹੋ ਗਈ ਹੈ ਤੇ ਸੱਠ ਦਿਨ ਦੀ ਆਪਣੀ ਜੀਰੀ ਹੋ ਗਈ ਹੈ ਤੇ ਅੱਜ ਆਪਾਂ ਸਪਰੇਅ ਦਾ ਕੰਮ ਸ਼ੁਰੂ ਕੀਤਾ। ਤੇ ਸਪਰੇਅ ਜਿਹੜੀ ਆਪਾਂ ਕਰ ਰਹੇ ਹਾਂ, ਸਵੇਰ ਦਾ ਟਾਈਮ ਹੈ। ਤੇ ਇੱਕ ਤਾਂ ਜੀ ਆਪਾਂ ਐਨ ਪੀ ਕੇ ਕਰ ਰਹੇ ਹਾਂ, ਪੋਟਾਸ਼ੀਅਮ ਨਾਈਟ੍ਰੇਟ, ਆਹ ਵਾਲੀ ਕੰਪਨੀ ਦਾ ਆਪਾਂ ਲਿੱਤਾ ਹੈ ਤੇ ਤੇਰਾਂ ਜ਼ੀਰੋ ਪੰਤਾਲੀ ਦੀ ਆਪਾਂ ਸਪਰੇਅ ਕਰ ਰਹੇ ਹਾਂ ਐਨ ਪੀ ਕੇ ਦੀ, ਤੇ ਨਾਲ ਆਪਾਂ ਬੋਰਨ ਦੀ ਵਰਤੋਂ ਕਰ ਰਹੇ ਹਾਂ। ਇਹ ਢਾਈ ਸੌ ਗ੍ਰਾਮ ਦਾ ਪੈਕਟ ਹੈ ਤੇ ਵੀਹ ਪਰਸੈਂਟ ਵਾਲਾ ਬੋਰਨ ਹੈ ਇਹ। ਤੇ ਇਹ ਆ ਜਿਹੜਾ ਐਨ ਪੀ ਕੇ ਹੈ, ਇਹ ਆਪਾਂ ਇੱਕ ਕਿੱਲੇ ਦੀ ਡੋਜ਼ ਸਵਾ ਕਿਲੋ ਪਾ ਰਹੇ ਆ, ਯਾਨੀ ਕਿ ਇੱਕ ਕਿਲੋ ਤੋਂ ਵੱਧ ਪਾ ਰਹੇ ਆ। ਤੇ ਬੋਰਨ ਆਪਾਂ ਸੌ ਗ੍ਰਾਮ ਪਾ ਰਹੇ ਆ ਤੇ ਬੈਟਰੀ ਵਾਲੇ ਪੰਪ ਨਾਲ ਆਪਾਂ ਸਪਰੇਅ ਚਾਲੂ ਕਰਨ ਲੱਗੇ ਆ। ਤੇ ਬੈਟਰੀ ਵਾਲੇ ਪੰਪ ਦੇ ਬਹੁਤ ਵਧੀਆ ਰਿਜ਼ਲਟ ਹੈ। ਤੇ ਜਿਹੜੀ ਪਾਣੀ ਦੀ ਵਰਤੋਂ ਹੈ, ਪਾਣੀ ਆਪਾਂ ਸੱਤ ਪੰਪ ਕਿੱਲੇ ਦੇ ਲਾ ਰਹੇ ਆ ਤੇ ਆਪਣਾ ਵੀਹ ਲੀਟਰ ਵਾਲਾ ਪੰਪ ਹੈ ਤੇ ਯਾਨੀ ਕਿ ਇੱਕ ਸੌ ਚਾਲੀ ਲੀਟਰ ਆਪਾਂ ਪਾਣੀ ਦੀ ਵਰਤੋਂ ਕਰ ਰਹੇ ਆ। ਤੇ ਸਵੇਰ ਦਾ ਟਾਈਮ ਹੈ, ਪੱਤਿਆਂ ਦੇ ਉੱਪਰ ਤੇਲ ਵੀ ਬਹੁਤ ਹੈ। ਤੇ ਜਿਹੜਾ ਐਨ ਪੀ ਕੇ ਹੈ, ਇਹ ਤੁਸੀਂ ਹਮੇਸ਼ਾ ਗਰਮ ਪਾਣੀ ਦੇ ਵਿੱਚ ਘੋਲੋ। ਆਪਾਂ ਬਾਲਟੀ ਦੇ ਵਿੱਚ ਗਰਮ ਪਾਣੀ ਦੇ ਵਿੱਚ ਐਨ ਪੀ ਕੇ ਨੂੰ ਘੋਲ ਕੇ ਲਿਆਇਆ, ਬਹੁਤ ਵਧੀਆ ਘੋਲਿਆ। ਤੇ ਜੇ ਤੁਸੀਂ ਇੱਕ ਪੈਕਟ ਵੀ ਪਾ ਰਹੇ ਹੋ ਤਾਂ ਪੰਜ ਲੀਟਰ ਪਾਣੀ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਮਿਲਣਗੇ, ਯਾਨੀ ਕਿ ਪੰਜ ਲੀਟਰ ਦੇ ਵਿੱਚ ਘੋਲੋ। ਜੇ ਤੁਸੀਂ ਘੱਟ ਪਾਣੀ ਦੇ ਵਿੱਚ ਘੋਲੋਗੇ ਤਾਂ ਤੁਹਾਡਾ ਵਧੀਆ ਤਰੀਕੇ ਨਾਲ ਐਨ ਪੀ ਕੇ ਨਹੀਂ ਘੋਲੂਗਾ, ਫਿਰ ਤੁਹਾਡੀ ਆ ਨੌਕਾ ਸੜ ਸਕਦੀ ਹੈ। ਤੇ ਬਹੁਤ ਵਧੀਆ ਰਿਜ਼ਲਟ ਹੈ ਐਨ ਪੀ ਕੇ ਦੇ। ਤੇ ਕਿਉਂਕਿ ਇਹਦੇ ਵਿੱਚ ਪੋਟਾਸ਼ ਹੁੰਦੀ ਹੈ, ਪੋਟਾਸ਼ ਆਪਣੇ ਦਾਣੇ ਨੂੰ ਬਨ ਗੋਭ ਦੇ ਸਮੇਂ ਸਪਰੇਅ ਜ਼ਰੂਰ ਕਰੋ। ਇੱਕ ਤਾਂ ਦਾਣਿਆਂ ਦੀ ਗਿਣਤੀ ਵਧੂਗੀ ਤੇ ਬੱਲੀ ਦਾ ਸਾਈਜ਼ ਵੀ ਲੰਬਾ ਹੋਊਗਾ ਤੇ ਦਾਣਿਆਂ ਦੀ ਚਮਕ ਤੇ ਦਾਣਿਆਂ ਦੇ ਵਿੱਚ ਵਜਨ ਤੇ ਝਾੜ ਦੇ ਵਿੱਚ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ ਦੇਖਣ ਨੂੰ। ਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਲਈ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ।